ਸਤਿ ਸ਼੍ਰੀ ਅਕਾਲ, ਵੇਖ ਰਹੇ ਹੋ ਤੁਸੀਂ Punjab TV Prime ਤੇ ਮੈਂ ਹਾਂ rakeshrana। ਅੱਜ ਗੱਲ ਕਰਦੇ ਹਾਂ ਬਿਊਟੀਫੁਲ ਹਰੇ ਭਰੇ nangal ਸ਼ਹਿਰ ਦੀ। nangal ਸ਼ਹਿਰ ਜਿਸ ਨੂੰ ਕਿ ਹਰਿਆਲੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਕਿ nangal ਸ਼ਹਿਰ ਦੇ ਵਿੱਚ ਹਰਿਆਲੀ ਬਹੁਤ ਹੈ, ਪੋਲੂਸ਼ਨ ਨਾਮ ਮਾਤਰ ਹੈ। ਪਰ ਇਸ ਦੀਆਂ ਤਸਵੀਰਾਂ ਗਰਾਊਂਡ ਜ਼ੀਰੋ ਤੋਂ ਅਸੀਂ ਅੱਜ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਕਿਉਂਕਿ ਅਸੀਂ ਮੌਜੂਦ ਹਾਂ nangal ਦੇ ਕਰੀਬੀ ਐਮਪੀ ਦੀ ਕੋਠੀ ਵਿਖੇ, ਜਿੱਥੇ ਕਿ ਇਸ ਸਮੇਂ ਹਾਲਾਤ ਇਸ ਤਰ੍ਹਾਂ ਦੇ ਬਣ ਚੁੱਕੇ ਨੇ ਕਿ ਲੋਕਾਂ ਨੂੰ ਸਾਹ ਲੈਣਾ ਮੁਸ਼ਕਿਲ ਹੋ ਗਿਆ ਹੈ। ਜਿਸ ਜਗ੍ਹਾ ਤੇ ਅਸੀਂ ਇਸ ਵੇਲੇ ਮੌਜੂਦ ਹਾਂ, ਇਸ ਜਗ੍ਹਾ ਉੱਤੇ ਸਾਹ ਲੈਣਾ ਵੀ ਕਾਫੀ ਔਖਾ ਹੋ ਚੁੱਕਾ ਹੈ। ਪਰ ਵੀਡੀਓ ਬਣਾਉਣ ਦੇ ਚੱਲਦੇ ਹੋਏ ਅਸੀਂ ਪਹੁੰਚੇ ਹਾਂ ਇਸ ਜਗ੍ਹਾ ਤੇ, ਕਿਉਂਕਿ ਇਹ ਜਗ੍ਹਾ ਹੈ ਇੱਕ ਡੰਪ, ਦੋਨਾਂ ਨਹਿਰਾਂ ਦੇ ਵਿਚਕਾਰ ਬਣਿਆ ਹੋਇਆ ਹੈ। ਇੱਥੇ ਅੱਗ ਲੱਗੀ ਨੂੰ ਦੱਸਿਆ ਜਾ ਰਿਹਾ ਕਿ ਲਗਭਗ 4 ਦਿਨ ਦਾ ਸਮਾਂ ਹੋ ਗਿਆ ਹੈ, ਪਰ ਅੱਗ ਹੈ ਕਿ ਬੁਝਣ ਦਾ ਨਾਮ ਨਹੀਂ ਲੈ ਰਹੀ। ਪਰ ਪ੍ਰਸ਼ਨ ਇੱਥੇ ਉੱਠਦਾ ਹੈ, ਅੱਗ ਬੁਝਣ ਦਾ ਨਾਮ ਨਹੀਂ ਲੈ ਰਹੀ ਜਾਂ ਅੱਗ ਨੂੰ ਬੁਝਾਇਆ ਨਹੀਂ ਜਾ ਰਿਹਾ, ਜਾਂ ਫਿਰ ਪ੍ਰਸ਼ਾਸਨ ਨੂੰ ਇਸ ਬਾਰੇ ਪਤਾ ਹੀ ਨਹੀਂ ਹੈ ਕਿ ਅੱਗ ਕਿਵੇਂ ਬੁਝਾਣੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜ਼ਰੂਰ ਆਉਂਦੀਆਂ ਨੇ, ਦੱਸਿਆ ਜਾ ਰਿਹਾ ਕਿ ਪਹਿਲੇ 2 ਦਿਨ ਫਾਇਰ ਬ੍ਰਿਗੇਡ ਦੀ ਗੱਡੀਆਂ ਜ਼ਰੂਰ ਪਹੁੰਚਦੀਆਂ ਨੇ, ਪਰ ਬੀਤੇ ਕੱਲ੍ਹ ਅਤੇ ਅੱਜ ਫਾਇਰ ਬ੍ਰਿਗੇਡ ਦੀ ਕੋਈ ਗੱਡੀ ਨਹੀਂ ਆਉਂਦੀ ਹੈ। ਪਰ ਹੁਣ ਇਸ ਸਮੇਂ ਰਾਤ ਦੇ ਸਮੇਂ ਫਾਇਰ ਬ੍ਰਿਗੇਡ ਦੀ ਇੱਕ ਗੱਡੀ ਅੱਗ ਬੁਝਾਉਣ ਦੇ ਲਈ ਜ਼ਰੂਰ ਪੁੱਜਦੀ ਹੈ, ਪਰ ਹਾਲਾਤ ਇਸ ਸਮੇਂ ਅਜਿਹੇ ਹੋ ਗਏ ਨੇ ਕਿ ਸ਼ਹਿਰ ਵਾਸੀ ਸ਼ਹਿਰ ਛੱਡਣ ਨੂੰ ਮਜਬੂਰ ਹੋ ਗਏ ਨੇ। ਇਲੈਕਸ਼ਨ ਦਾ ਸਮਾਂ ਵੀ ਚੱਲ ਰਿਹਾ ਹੈ। ਸਾਡੇ ਮੌਜੂਦਾ ਵਿਧਾਇਕ ਸਰਦਾਰ ਹਰਜੋਤ ਸਿੰਘ ਬੈਂਸ ਅਕਸਰ ਇਸ ਰੋਡ ਤੋਂ ਗੁਜ਼ਰਦੇ ਰਹਿੰਦੇ ਨੇ, ਪਰ ਸ਼ਾਇਦ ਉਹਨਾਂ ਨੂੰ ਇਹ ਪੋਲੂਸ਼ਨ ਵਿਖਾਈ ਨਹੀਂ ਦਿੰਦਾ, ਕਿਉਂਕਿ ਲੋਕਾਂ ਨੂੰ ਤੜਫ ਹੈ ਜਿਹੜੀ ਗੱਡੀਆਂ ਦੇ ਵਿੱਚ ਬੈਠ ਕੇ ਨਹੀਂ ਪਤਾ ਲੱਗ ਸਕਦੀ। ਲੋਕ ਲਗਾਤਾਰ ਮੰਗ ਕਰ ਰਹੇ ਹਨ ਕਿ ਇਸ ਅੱਗ ਨੂੰ ਬੁਝਾਇਆ ਜਾਵੇ ਅਤੇ ਇਹਨਾਂ ਨੂੰ ਰਾਹਤ ਦਿੱਤੀ ਜਾਵੇ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਸਥਾਨਕ ਵਸਨੀਕਾਂ ਨਾਲ ਵੀ ਗੱਲ ਕਰਾਂਗੇ ਕਿ ਆਖਿਰ ਕਿਹੜੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ। ਇਸ ਜਗ੍ਹਾ ਉੱਤੇ ਸਥਾਨਕ ਵਸਨੀਕ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਥਾਨਕ ਵਸਨੀਕ ਸਾਡੇ ਨਾਲ ਮੌਜੂਦ ਨੇ। ਭਾਈ, ਸਭ ਤੋਂ ਪਹਿਲਾਂ ਦੱਸਿਓ ਕੀ ਨਾਮ ਹੈ ਤੁਹਾਡਾ?
ਮੇਰਾ ਇੰਦਰਜੀਤ ਢਿੱਲੋਂ ਹੈ ਜੀ।
ਅੱਛਾ ਬ੍ਰਦਰ, ਇਹ ਦੱਸਿਓ ਕਿ ਕਿੰਨੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਇਸ ਵੇਲੇ?
ਪਰੇਸ਼ਾਨੀ ਭਾਈ 4 ਦਿਨ ਹੋ ਗਿਆ ਜੂਝਦੇ ਹੋਏ ਪਰੇਸ਼ਾਨੀ ਨਾਲ। ਸਾਹ ਲੈਣਾ ਔਖਾ ਹੋਇਆ ਪਿਆ।
ਇਸ ਜਗ੍ਹਾ
ਲੋਕ ਇੱਥੇ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੈਗਾ ਕਿ ਤੇ ਪਰੇਸ਼ਾਨੀ ਹੋਈ ਹੈ ਲੋਕਾਂ ਨੂੰ, ਸੈਰ ਕਰਨ ਵਾਲਿਆਂ ਨੂੰ। ਆਹ ਦੇਖੋ ਤੁਸੀਂ ਹੁਣ ਉੱਥੇ ਖੜੇ ਆ, ਤੁਹਾਡੇ ਸਾਹਮਣੇ ਅੱਗ ਲੱਗੀ ਹੈ, ਹੁਣ ਫਾਇਰ ਆਈ ਹੈ, ਹੁਣ ਬੁਝਾਈ ਹੈ, ਪਰ ਇਹ ਬੁਝੀ ਨਹੀਂ ਹੈਗੀ ਇਹ।
ਅਸੀਂ ਇਸ ਵੇਲੇ ਅੱਛਾ, ਫਾਇਰ ਬ੍ਰਿਗੇਡ ਨੂੰ ਕਦੋਂ ਬੁਲਾਇਆ ਸੀ ਤੁਸੀਂ?
2:30 ਵਜੇ ਫੋਨ ਕੀਤਾ ਸੀ।
2:30 ਵਜੇ ਦਾ ਕਾਲ ਕੀਤੀ ਹੋਈ ਹੈ ਫਾਇਰ ਬ੍ਰਿਗੇਡ ਨੂੰ, ਕਿਸੇ ਬੰਦੇ ਨੇ ਫੋਨ ਚੱਕਣਾ ਜ਼ਰੂਰੀ ਨਹੀਂ ਸਮਝਿਆ।
ਕਿਸੇ ਬੰਦੇ ਨੇ ਫੋਨ ਚੱਕਿਆ ਨਹੀਂ ਹੈਗਾ।
ਇਹ ਵੀ ਦੱਸਦੇ ਨੇ ਕਿ ਜਿਹੜਾ ਡੰਪ ਯਾਰਡ ਹੈ, BBMB nangal ਦਾ ਡੰਪ ਯਾਰਡ ਹੈ। ਪੂਰੇ nangal ਸ਼ਹਿਰ ਦੀ ਗੰਦਗੀ ਇਸ ਜਗ੍ਹਾ ਉੱਤੇ ਆਂਦੀ ਹੈ ਤੇ ਇੱਥੇ ਅੱਗ ਲੱਗੀ ਨੂੰ 4 ਦਿਨ ਦਾ ਸਮਾਂ ਹੋ ਗਿਆ ਹੈ।
ਹੁਣ ਵੀ ਦੇਖ ਲਓ ਧੂੰਆਂ ਕਿੰਨਾ, ਤੁਸੀਂ ਦੇਖੋ।
ਸਾਹ ਲੈਣਾ, ਬਿਲਕੁਲ ਸਾਹ ਲੈਣਾ ਬੜਾ ਮੁਸ਼ਕਿਲ ਹੋ ਚੁੱਕਿਆ ਹੈ ਇਸ ਵੇਲੇ।
ਹਾਂ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਫਾਇਰ ਬ੍ਰਿਗੇਡ ਆ ਗਈ ਹੈ, ਤੁਹਾਨੂੰ ਕੀ ਲੱਗਦਾ ਕਿ ਅੱਗ ਬੁਝ ਜਾਏਗੀ ਹੁਣ?
ਨਹੀਂ ਬੁਝੀ, ਤੁਹਾਡੇ ਸਾਹਮਣੇ ਤੁਹਾਡੇ ਦਾ ਧੂੰਆਂ ਨਿਕਲ ਰਿਹਾ, ਦੇਖੋ।
ਬਿਲਕੁਲ ਅੱਗ ਬੁਝ ਨਹੀਂ ਰਹੀ, ਕਿਵੇਂ ਬੁਝੇਗੀ ਇਹ ਸੋਚਣ ਵਾਲੀ ਗੱਲ ਜ਼ਰੂਰ ਹੈ, ਕਿਉਂਕਿ Bhakra dam BBMB ਅਦਾਰਾ ਇੱਕ ਅਜਿਹਾ ਅਦਾਰਾ ਹੈ ਜੋ ਕਿ ਪੂਰੇ ਦੁਨੀਆ ਦੇ ਵਿੱਚ ਜਾਣਿਆ ਜਾਂਦਾ ਹੈ ਕਿ ਇੱਕ ਅਜਿਹਾ ਅਦਾਰਾ ਜੋ ਕਿ ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਣ ਵਾਲੀ ਵਰਕਸ਼ਾਪਾਂ ਇਸ BBMB ਅਦਾਰੇ ਕੋਲ ਮੌਜੂਦ ਨੇ, ਪਰ ਅੱਗ ਬੁਝਾਉਣ ਦੇ ਲਈ ਇਹਨਾਂ ਕੋਲ ਸ਼ਾਇਦ ਕੋਈ ਪੁਖਤਾ ਇੰਤਜ਼ਾਮ ਨਹੀਂ ਹੈ। ਇਸ ਗੱਲ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ।
ਜਿੰਨੀ ਦੇਰ ਨੂੰ ਭਾਜੀ ਇੱਕ ਗੱਡੀ ਆਉਂਦੀ ਹੈ ਉਹ ਖਾਲੀ ਹੋ ਜਾਂਦੀ ਹੈ, ਦੂਜੀ ਆਉਂਦੀ ਹੈ ਉਹ ਖਾਲੀ ਹੋ ਜਾਂਦੀ ਹੈ, ਪਹਿਲੀ ਆਉਂਦੀ ਉਹ ਖਾਲੀ ਹੋ ਜਾਂਦੀ ਹੈ। ਨਹਿਰ ਤੁਹਾਡੇ ਕੋਲ ਆ, ਇੱਥੋਂ ਪਾਣੀ ਚੱਕ ਕੇ ਇੱਥੋਂ ਬੁਝਾਓ ਤੁਸੀਂ, ਅੱਗ ਕਿਉਂ ਨਹੀਂ ਬੁਝਾਉਂਦੇ? ਹੁਣ ਮਾਣਯੋਗ ਮੁੱਖ ਮੰਤਰੀ ਸਾਹਿਬ ਆ ਰਹੇ ਆ ਕੱਲ੍ਹ ਨੂੰ, ਦੇਖ ਲਓ ਕਿੱਦਾਂ ਬੁਝਦੀ ਅੱਗ।
ਤੁਹਾਨੂੰ ਆਸ ਹੈ ਕਿ ਕੱਲ cm ਸਾਹਿਬ ਆਊਗੇ ਤੇ ਬੁਝ ਜਾਊਗੀ ਅੱਗ?
ਮਾਈਟ ਵੀ ਹੋ ਸਕਦਾ।
ਬਿਲਕੁਲ ਆਸ ਹੈ ਲੋਕਾਂ ਨੂੰ ਕਿ ਕੱਲ cm ਸਾਹਿਬ ਆ ਰਹੇ ਨੇ ਤਾਂ ਅੱਗ ਸ਼ਾਇਦ ਬੁਝ ਜਾਏਗੀ, ਪਰ ਹਾਲਾਤ ਗੱਲ ਕਰੀਏ ਤਾਂ nangal ਸ਼ਹਿਰ ਦੇ ਹਾਲਾਤ ਇਸ ਸਮੇਂ ਬਦ ਤੋਂ ਬੱਦਰ ਹੋ ਗਏ ਨੇ। ਦਿੱਲੀ ਤੋਂ ਜ਼ਿਆਦਾ ਇੰਡੈਕਸ ਦੀ ਗੱਲ ਕਰੀਏ ਏਅਰ ਪੋਲੂਟਡ nangal ਦੇ ਵਿੱਚ ਇਸ ਸਮੇਂ ਹੋ ਗਿਆ, ਪਰ ਸੁਣਨ ਵਾਲਾ ਕੋਈ ਨਹੀਂ ਹੈ। ਸਹੀ ਹੈ ਜੀ?
ਬਿਲਕੁਲ ਸਹੀ ਹੈ ਜੀ, ਬਹੁਤ ਵਧੀਆ ਗੱਲ ਤੁਸੀਂ ਕੀਤੀ ਹੈ, ਇਹ ਬਹੁਤ ਸਹੀ ਗੱਲ ਹੈ। nangal ਦੇ ਵਿੱਚ ਇੰਨਾ ਮਸ਼ਹੂਰ ਸੀਗਾ nangal, ਹਰਿਆਲੀ ਸੀ, ਸਭ ਕੁਝ ਸੀਗਾ, ਮਿੰਨੀ ਚੰਡੀਗੜ੍ਹ ਦੇ ਨਾਮ ਨਾਲ ਜਾਣਿਆ ਜਾਂਦਾ ਸੀਗਾ, ਪਰ ਅੱਜ ਦੇ ਟਾਈਮ ਦੇ ਵਿੱਚ ਇਹ ਜ਼ੀਰੋ ਕਰਤਾ।
ਅੱਛਾ, ਇੱਕ ਮੈਨੂੰ ਦੱਸੋ, ਸ਼ਹਿਰ ਦੇ ਵਿੱਚ ਕੁਝ ਏਅਰ ਸਾਫ਼ ਕਰਨ ਵਾਸਤੇ ਕੁਝ ਯੰਤਰ ਵੀ ਲਗਾਏ ਹੋਏ ਹੈ ਨਾ, ਉਹ ਯੰਤਰ?
ਉਹ ਹਾਂਜੀ ਲਗਾਏ ਹੋਏ, ਰੇਲਵੇ ਰੋਡ ਲਗਾਇਆ ਹੋਇਆ, ਇੱਕ ਨਿਆ nangal ਲਗਾਇਆ ਹੋਇਆ, ਪਤਾ ਨਹੀਂ ਵਰਕ ਕਰਦੇ ਆ ਕਿ ਨਹੀਂ ਕਰਦੇ, ਸਾਨੂੰ ਨਹੀਂ ਪਤਾ ਇਸ ਚੀਜ਼ ਦਾ।
ਬਿਲਕੁਲ, ਮੈਂ ਦੱਸਦਾ ਹਾਂ, ਏਅਰ ਸਾਫ਼ ਕਰਨ ਦੇ ਲਈ ਦੋ ਇਕਵਿਪਮੈਂਟ nangal ਦੇ ਵਿੱਚ ਸਥਾਪਿਤ ਕੀਤੇ, ਲਗਭਗ 90 ਲੱਖ ਰੁਪਏ ਦੀ ਲਾਗਤ ਦੇ ਨਾਲ ਉਹ ਲਗਾਏ ਗਏ ਸੀ, ਪਰ ਉਹ ਚੱਲ ਨਹੀਂ ਰਹੇ। ਜਦੋਂ ਉਹ ਚੱਲ ਹੀ ਨਹੀਂ ਰਹੇ ਤਾਂ ਲਗਾਉਣ ਦੀ ਕੀ ਜ਼ਰੂਰਤ ਸੀ? ਜੇ ਉਹਨਾਂ ਦਾ ਕੰਮ ਪੂਰਾ ਨਹੀਂ ਹੋਇਆ ਤਾਂ ਉਹਨਾਂ ਦਾ ਉਦਘਾਟਨ ਕਰਨ ਦੀ ਕੀ ਜ਼ਰੂਰਤ ਸੀ?
ਫਾਲਤੂ ਖਰਚਾ ਪਾਇਆ ਹੋਇਆ।
ਫਾਲਤੂ ਖਰਚਾ ਇਸ ਸਮੇਂ ਕੌਂਸਲ ਉੱਤੇ ਜ਼ਰੂਰ ਪਿਆ ਹੈ, ਪਰ ਪੋਲੂਸ਼ਨ ਪਹਿਲਾਂ ਨਾਲੋਂ ਵੱਧ ਗਿਆ ਹੈ ਬੀਤੇ 4 ਦਿਨਾਂ ਦੇ ਵਿੱਚ। ਰੋਡ ਦੀ ਗੱਲ ਦੱਸ ਦਿਓ, ਰੋਡ ਤੇ ਕਿੰਨਾ ਅਸਰ ਪੈ ਰਿਹਾ ਜੀ? ਹਾਈਵੇ ਗੁਜ਼ਰਦਾ ਬਿਲਕੁਲ ਨਾਲ,
ਹਾਈਵੇ ਤੁਸੀਂ ਲੰਘ ਕੇ ਆਏ ਹੋ, ਤੁਸੀਂ ਦੇਖਿਆ ਹੀ ਹੈ ਕਿੰਨੇ ਧੁੰਦ ਵਰਗਾ ਮਾਹੌਲ ਹੋਇਆ ਇੱਥੇ, ਧੁੰਦ ਤੋਂ ਵੀ ਜ਼ਿਆਦਾ ਦਿਖਦਾ ਨਹੀਂ, ਵਿਜ਼ੀਬਿਲਟੀ ਜ਼ੀਰੋ ਹੋਈ ਪਈ ਹੈ ਇੱਥੇ।
ਧੁੰਦ ਤੋਂ ਵੀ ਜ਼ਿਆਦਾ ਹੈ ਐਕਸੀਡੈਂਟ ਦੇ ਕਾਰਨ।
ਐਕਸੀਡੈਂਟ ਕਾਰਨ ਵੀ ਇਹੀ ਹੈ।
ਬਿਲਕੁਲ, ਇਹ ਪੋਲੂਸ਼ਨ ਐਕਸੀਡੈਂਟ ਦਾ ਕਾਰਨ ਵੀ ਬਣਦਾ ਹੈ। ਹੋਰ ਵਸਨੀਕ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਆਖਿਰ ਹੋਰ ਕਿੰਨੀ ਵੱਡੀ ਪਰੇਸ਼ਾਨੀ ਦਾ ਉਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਹੈ, ਕਿ ਇਸ ਤੋਂ ਪਹਿਲਾਂ ਇਸ ਤਰ੍ਹਾਂ ਦੀ ਪਰੇਸ਼ਾਨੀ ਪਹਿਲਾਂ ਦੇਖਣ ਨੂੰ ਮਿਲੀ ਹੈ। ਅਜੇ ਸਾਡੇ ਨਾਲ ਅਜੇ ਤੁਸੀਂ ਵੀ ਅਕਸਰ ਵੀਡੀਓ ਪਾਉਂਦੇ ਰਹਿੰਦੇ ਹੋ ਕਿ ਇੱਥੇ ਅੱਗ ਲੱਗਦੀ ਹੈ, ਉਸ ਸਮੇਂ ਇਸ ਤੋਂ ਪਹਿਲਾਂ ਦੀ ਗੱਲ ਕਰਦੇ ਹਾਂ, ਅੱਗ ਬੁਝ ਜਾਂਦੀ ਹੈ। ਅਜਿਹੇ ਹਾਲਾਤ ਅੱਜ ਤੱਕ ਕਦੇ ਬਣੇ ਕਿ ਨਹੀਂ ਬਣੇ?
ਮੈਂ ਇੱਕ ਗੱਲ ਦੱਸਣਾ ਜ਼ਰੂਰ ਚਾਹੁੰਦਾ ਹਾਂ, ਮੈਂ 2015-16 ਤੋਂ ਲੱਗਿਆ ਹੋਇਆ ਇਹਨਾਂ ਮਗਰ।
ਜਿਹੜੇ ਸ਼ੂਗਰ ਦੇ ਪੇਸ਼ੈਂਟ ਹੈ ਜਾਂ ਪੀਜੀਆਈ ਦੱਸ ਦਿੰਦੀ ਵੀ ਆਪਣਾ ਸੈਰ ਕਰੋ। ਜਿਹੜਾ ਇੱਥੇ ਅੱਗ ਲੱਗ ਜਾਂਦੀ ਹੈ, ਹਫਤਾ ਹਫਤਾ ਧੂੰਆਂ ਰਹਿੰਦਾ ਹੈ, ਕੋਈ ਸੈਰ ਨਹੀਂ ਕਰ ਸਕਦਾ। ਹੋਰ ਛੱਡੋ, ਦੋ ਤਿੰਨ ਇੱਦਾਂ ਦੇ ਵੀ ਕੇਸ ਹੈਗੇ ਜਿਹੜੇ ਵੀ ਨਜ਼ਰ 'ਚ ਹੈ ਵੀ ਸਾਹ ਕਰਕੇ ਜਿਨ੍ਹਾਂ ਦਾ ਦਮ ਘੁੱਟ ਕੇ ਹਾਰਟ ਅਟੈਕ ਵੀ ਆਇਆ ਹੋਇਆ। ਠੀਕ ਹੈ ਜੀ।
ਬਿਲਕੁਲ, ਅਸੀਂ ਬਿਲਕੁਲ ਸਵਸਥ ਹੈ, ਪਰ ਸਾਡਾ ਸਾਹ ਲੈਣਾ ਵੀ ਇੱਥੇ ਮੁਸ਼ਕਿਲ ਹੋ ਚੁੱਕਿਆ ਹੈ, ਪਰ ਮਜਬੂਰੀ ਹੈ ਕਿਉਂਕਿ ਨਿਊਜ਼ ਨਸ਼ਰ ਕਰਨੀ ਹੈ, ਇਸ ਕਰਕੇ ਅਸੀਂ ਇੱਥੇ ਖੜੇ ਹੋਏ ਆ।
ਈਵਨ ਕਿ Punjab Pollution Board Patiala, DC Rupnagar, SDM Nangal, municipal committee, ਸਭਨਾਂ ਨੂੰ ਲੈਟਰ ਦੇ ਦਿੱਤਾ। ਇਹ ਲੈਟਰ ਮੇਰਾ ਖਿਆਲ ਇਹ 6 ਮਹੀਨੇ ਸਾਲ ਬਾਅਦ ਰੱਦੀ ਦੇ ਭਾਅ ਇਹ ਵੇਚ ਦਿੰਦੇ ਆ।
ਕੋਈ ਸੁਣਦਾ ਨਹੀਂ ਹੈ।
ਕੋਈ ਸੁਣਵਾਈ ਨਹੀਂ ਕਰਦਾ।
ਨੰਗਲ ਸ਼ਹਿਰ ਵਾਸੀਆਂ ਦੀ ਕੋਈ ਬਾਂਹ ਨਹੀਂ ਫੜਦਾ।
ਮੈਂ ਹੁਣ ਜ਼ਿਆਦਾ ਪੋਲੀਟੀਕਲ ਨਹੀਂ ਕਹਿਣਾ ਚਾਹੁੰਦਾ। ਜੇ ਸਾਨੂੰ ਜਿੰਨੀ ਪ੍ਰੋਬਲਮ ਆ ਨਾ, ਕੋਈ ਆ ਕੇ ਬੰਦਾ ਇੱਥੇ ਆ ਕੇ ਦੇਖੇ ਤਾਂ ਪਤਾ ਚੱਲੇਗਾ। ਵਿਜ਼ੀਬਿਲਟੀ ਕੋਈ ਨਹੀਂ ਆ। ਪੱਖੇ, ਕੂਲਰ, ਏਸੀ ਚੋਂ ਵੀ ਸਾਡੇ ਧੂੰਆਂ ਨਿਕਲਦਾ ਘਰੋਂ ਆ ਕੇ। ਆਪਣਾ ਬੱਚਾ ਮੈਂ ਉਹਨੇ ਛੱਡ ਕੇ ਆਇਆ, ਰਾਤ ਉਹਨੂੰ ਨੀਂਦ ਨਹੀਂ ਪਈ, ਉਹ ਹੁੱਥੂ ਕਰਦਾ ਰਿਹਾ, ਖੰਘ ਲੱਗੀ ਰਹੀ ਉਹਨੂੰ।
ਬੱਚਿਆਂ ਨੂੰ ਸਭ ਤੋਂ ਜ਼ਿਆਦਾ ਪਰੇਸ਼ਾਨੀ ਹੈ।
ਬੱਚਿਆਂ ਨੂੰ ਪਰੇਸ਼ਾਨੀ ਹੈ। ਜਿਹੜੇ ਬਜ਼ੁਰਗ ਹੈ ਉਹ ਸੈਰ ਨਹੀਂ ਕਰ ਸਕਦੇ, ਬੈਠ ਨਹੀਂ ਸਕਦੇ, ਬਸ ਉਹ ਖੰਘੀ ਜਾਂਦੇ ਆ। ਮਤਲਬ ਕੋਈ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ। ਠੀਕ ਹੈ, ਜੇ ਕੋਈ ਕੰਮ ਪੈਂਦਾ ਤਾਂ ਕਿਸੇ ਦੇ ਵੀਆਈਪੀ ਬੰਦਾ ਹੁੰਦਾ, ਉਹ ਚਾਹੇ ਕਿਸੇ ਵੀ ਪੋਲੀਟੀਕਲੀ ਬੰਦੇ ਤੇ ਕੰਮ ਕਰਵਾ ਲੈਂਦਾ ਹੈ, ਪਰ ਇੱਥੇ ਮੌਕਾ ਦੇਖਣ ਕੋਈ ਨਹੀਂ ਆਇਆ। ਕਮ ਸੇ ਕਮ 30-40 ਬੂਟੇ, ਚਾਹੇ ਟਾਹਲੀ ਹੈ ਚਾਹੇ ਕਿੱਕਰ ਹੈ, ਸਭ ਜਲ ਗਏ। ਹੋਰ ਤਾਂ ਮੈਂ ਇਹ ਕਹਿਣਾ ਚਾਹੁੰਦਾ, ਜਿਹੜੇ ਸਾਡੇ ਹੋਰ ਪਿੰਡਾਂ ਦੇ ਜਿਹੜੇ ਸਾਡੇ ਜਵਾਹਰ ਮਾਰਕੀਟ ਐਮਪੀ ਕੋਠੀ ਹੈ, ਸਾਡੀ ਨਿਊਜ਼ ਦੇਖੋਗੇ, ਨੈਕਸਟ ਟਾਈਮ ਅੱਗ ਲੱਗਦੀ ਆ, ਉਹ ਵੀ ਜ਼ਰੂਰ ਇਕੱਠੇ ਹੋਣ।
ਅੱਛਾ, ਮੈਨੂੰ ਇੱਕ ਇਹ ਵੀ ਗੱਲ ਦੱਸ ਦਿਓ, ਇਸ ਵੇਲੇ ਚੋਣਾਂ ਦਾ ਸਮਾਂ ਚੱਲਦਾ ਪਿਆ, ਜਿੱਥੇ ਲੀਡਰਾਂ ਨੂੰ ਹੁੰਦਾ ਕਿ ਕਿੱਥੇ ਜਾ ਕੇ ਚਾਰ ਵੋਟਾਂ ਬਣ ਜਾਣੀਆਂ ਸਾਡੀਆਂ, ਤਾਂ ਲੀਡਰ ਉੱਥੇ ਪਹੁੰਚ ਜਾਂਦੇ ਨੇ। ਕੀ ਇਹ ਸਮੱਸਿਆ ਨਹੀਂ ਲੱਗਦੀ ਲੀਡਰਾਂ ਨੂੰ ਕਿ ਇੱਥੇ ਪਹੁੰਚ ਕੇ ਅੱਗ ਦੇ ਬਾਰੇ ਕੋਈ ਨਾ ਕੋਈ ਹੱਲ ਜ਼ਰੂਰ ਕਰਵਾਉਣਾ ਚਾਹੀਦਾ ਹੈ, ਜਾਂ ਉਹਨਾਂ ਨੂੰ ਵੋਟਾਂ ਹੀ ਨਹੀਂ ਚਾਹੀਦੀਆਂ ਤੁਹਾਡੇ ਨੰਗਲ ਵਾਸੀਆਂ ਦੀਆਂ?
ਅਸੀਂ ਇਹਦੇ ਬਾਰੇ ਕੁਛ ਹਾਲ ਕਹਿ ਨਹੀਂ ਸਕਦੇ।
ਨਹੀਂ, ਖੁੱਲ੍ਹ ਕੇ ਬੋਲੋ ਭਾਜੀ।
ਨਹੀਂ ਨਹੀਂ ਨਹੀਂ, ਜਿਹੜੇ ਲੀਡਰਾਂ ਦੇ ਖਾਸ ਹੈ, ਉਹਨਾਂ ਦੇ ਘਰੇ ਵੀ ਧੂੰਆਂ ਜਾ ਰਿਹਾ, ਉਹ ਕਮ ਸੇ ਕਮ ਦੱਸਣ ਵੀ ਇੱਥੇ ਦੀ ਇਹ ਪ੍ਰੋਬਲਮ ਹੈ, ਇਹਦਾ ਮਸਲਾ ਹੱਲ ਜਲਦੀ ਕੀਤਾ ਜਾਵੇ। ਪਰ ਮੈਨੂੰ ਲੱਗਦਾ ਨਹੀਂ ਇਹ ਹੱਲ ਹੋਵੇਗਾ, ਕਿਉਂਕਿ ਇੱਥੇ ਕਈ ਸਰਕਾਰ ਆ ਕੇ ਚੱਲ ਵੀ ਗਈਆਂ। ਪਰ ਪਹਿਲੀ ਇੱਕ ਗੱਲ ਦੱਸ ਦੇਵਾਂ, ਪੰਜਾਬ ਸਰਕਾਰ ਨੇ ਪੋਲੀਥੀਨ ਬੰਦ ਕੀਤਾ ਵਾ। ਪੂਰੇ ਨੰਗਲ ਸ਼ਹਿਰ ਦਾ ਪੋਲੀਥੀਨ ਸਾਡੇ ਇੱਥੇ ਘਰਾਂ ਮੂਹਰੇ ਲਿਆ ਕੇ ਸੁੱਟ ਦਿੰਦੇ ਆ। ਕਿਉਂਕਿ ਅਗਰ ਬੰਦ ਕੀਤਾ ਹੋਇਆ ਤਾਂ ਸਾਡਾ ਪ੍ਰਸ਼ਾਸਨ ਕਿਉਂ ਨਹੀਂ ਇਹਦੇ ਤੇ ਚਲਾਨ ਕੱਟਦਾ ਜਾਂ ਬੰਦ?
ਬਿਲਕੁਲ, ਵੱਡਾ ਵੱਡਾ ਸਵਾਲ ਇਹਨਾਂ ਨੇ ਬੋਲਿਆ ਕਿ ਪੋਲੀਥੀਨ ਨੰਗਲ ਸ਼ਹਿਰ ਦੇ ਵਿੱਚ ਬੰਦ ਹੈ, ਪਰ ਫਿਰ ਵੀ ਧੜੱਲੇ ਦੇ ਨਾਲ ਇੱਥੇ ਪੋਲੀਥੀਨ ਦੇ ਵੱਡੇ ਵੱਡੇ ਢੇਰ ਵੇਖਣ ਨੂੰ ਮਿਲ ਰਹੇ ਨੇ, ਜਿਨ੍ਹਾਂ ਨੂੰ ਅੱਗ ਲੱਗੀ ਹੋਈ ਹੈ। ਮੇਨ ਅਸਲੀ ਪੋਲੂਸ਼ਨ ਦਾ ਕਾਰਨ ਉਹ ਪੋਲੀਥੀਨ ਹੈ, ਜਿਨ੍ਹਾਂ ਨੂੰ ਅੱਗ ਲੱਗੀ ਹੋਈ ਹੈ। ਸਭ ਤੋਂ ਜ਼ਿਆਦਾ ਜ਼ਹਿਰੀਲੀ ਗੈਸਾਂ ਉਸ ਪੋਲੀਥੀਨ ਦੇ ਨਾਲ ਆ ਰਹੀ ਹੈ ਤੇ ਲੋਕਾਂ ਨੂੰ ਸਾਹ ਲੈਣ ਦੇ ਵਿੱਚ ਪਰੇਸ਼ਾਨੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਫਾਇਰ ਬ੍ਰਿਗੇਡ ਦੀ ਗੱਡੀ ਵੀ ਇੱਥੇ ਪਹੁੰਚੀ ਹੈ। ਫਾਇਰ ਬ੍ਰਿਗੇਡ ਦੀ ਗੱਡੀ ਕਦੋਂ ਆਈ ਹੈ ਜੀ, ਕਦੋਂ ਬੁਲਾਇਆ ਸੀਗਾ?
ਮੈਨੂੰ ਤਾਂ 2-3 ਘੰਟੇ ਹੋਏ ਤਾਂ ਮੈਂ ਫੋਨ ਕਰ ਰਿਹਾ ਸੀ ਤਾਂ ਫਿਰ ਲਾਸਟ ਟਾਈਮ ਜਿੱਦਾਂ ਹੁਣ ਅੱਧੇ ਘੰਟੇ ਪਹਿਲੇ ਕਹਿੰਦੇ ਅਸੀਂ ਆ ਰਹੇ ਆ, ਤਾਂ ਹੁਣ 3-4 ਘੰਟੇ ਬਾਅਦ ਇਹ ਗੱਡੀ ਆਈ ਹੈ।
ਪਾਣੀ, ਅੱਗ ਬੁਝਾਤੀ ਹੈ ਜੀ?
ਅੱਗ ਨਹੀਂ ਬੁਝੀ ਜੀ, ਨਾ ਇਹ ਬੁਝਣੀ ਹੈ, ਚਾਹੇ ਤੁਸੀਂ ਹਫਤਾ ਭਰ ਇਹ ਗੱਡੀਆਂ ਲਾ ਰੱਖੋ, ਕਿਉਂਕਿ ਇੰਨਾ ਪੋਲੋਥੀਨ ਇਕੱਠਾ ਹੋ ਗਿਆ, ਕਬਾੜ ਇਕੱਠਾ ਹੋਇਆ ਪਿਆ ਇੱਥੇ, ਇੰਨਾ ਪਲਾਸਟਿਕ ਇਕੱਠਾ ਹੋਇਆ ਪਿਆ ਇੱਥੇ, ਇੱਦਾਂ ਹੀ ਅੱਗ ਲੱਗੀ ਰਹਿੰਦੀ ਹੈ ਜੀ।
ਬਿਲਕੁਲ, ਸਥਾਨਕ ਵਸਨੀਕਾਂ ਨੂੰ ਆਸ ਵੀ ਨਹੀਂ ਹੈ ਕਿ ਅੱਗ ਬੁਝੇਗੀ, ਕਿਉਂਕਿ ਪ੍ਰਸ਼ਾਸਨ ਆਪਣੀ ਡਿਊਟੀ ਤਨਦੇਹੀ ਨਾਲ ਨਹੀਂ ਨਿਭਾ ਰਿਹਾ। ਜੇਕਰ ਪ੍ਰਸ਼ਾਸਨ ਤਨਦੇਹੀ ਨਾਲ ਆਪਣੀ ਡਿਊਟੀ ਨਿਭਾਏਗਾ ਤਾਂ ਕੀ ਅੱਗ ਬੁਝੇਗੀ?
ਅਗਰ ਪ੍ਰਸ਼ਾਸਨ ਕੋਈ ਸਟਰਨ ਐਕਸ਼ਨ ਲੈਂਦਾ ਹੈ, ਡੀਸੀ ਸਾਹਿਬ rupnagar ਦੇ ਬੜੇ ਅੱਛੇ ਹੈ, ਉਹ ਅਗਰ ਕਾਰਵਾਈ ਕਰਨ ਤੇ ਆ ਗਏ, ਉਹ ਜ਼ਰੂਰ ਹੋਏਗਾ। ਪਰ ਮੇਰੇ ਖਿਆਲ ਉੱਥੇ ਗੱਲਾਂ ਵੀ ਨਹੀਂ ਪੁੱਜਦੀਆਂ। ਔਰ ਮੈਂ ਐਸਡੀਐਮ nangal ਨੂੰ ਜ਼ਰੂਰ ਬੇਨਤੀ ਕਰਦਾ ਹਾਂ ਵੀ ਇੱਥੇ ਇੱਕ ਵਾਰੀ ਆ ਕੇ ਮੌਕਾ ਦੇਖਣ ਤੇ ਇਸ ਮਸਲੇ ਅੱਜ ਤੱਕ ਕੋਈ ਨਹੀਂ ਆਇਆ।
ਕੋਈ ਮੌਕੇ ਤੇ ਨਹੀਂ ਆਇਆ ਪ੍ਰਸ਼ਾਸਨਿਕ ਅਧਿਕਾਰੀ?
ਸਾਨੂੰ ਇਹ ਵੀ ਨਹੀਂ ਪਤਾ ਵੀ punjab ਪੋਲੂਸ਼ਨ ਬੋਰਡ ਦਾ ਸਾਡੇ nangal ਵਾਸਤੇ ਕਰਮਚਾਰੀ ਕਿਹੜਾ ਹੈ।
ਲੋ ਜੀ, ਪੋਲੂਸ਼ਨ ਬੋਰਡ ਤੇ ਪ੍ਰਸ਼ਾਸਨਿਕ ਕੋਈ ਅਧਿਕਾਰੀ ਇਹਨਾਂ ਨੂੰ ਦੇਖਣ ਵਾਸਤੇ, ਅਜਿਹੀ ਸਥਿਤੀ ਬਣੀ ਹੋਈ ਹੈ, ਇਸ ਨੂੰ ਵੇਖਣ ਵਾਸਤੇ ਵੀ ਕੋਈ ਨਹੀਂ ਆਇਆ। ਇਸ ਤੋਂ ਸਾਫ਼ ਪਤਾ ਲੱਗਦਾ ਹੈ ਕਿ nangal ਵਾਸੀ ਲਵਾਰਿਸ ਹੋ ਗਏ ਨੇ। ਤੇ ਚਲੋ ਹੋਰ ਗੱਲਬਾਤ ਕਰਦੇ ਹਾਂ ਸਥਾਨਕ ਵਸਨੀਕਾਂ ਨਾਲ ਤੇ ਉਹਨਾਂ ਤੋਂ ਵੀ ਜਾਣਦੇ ਹਾਂ ਕਿ ਹੋਰ ਕਿਹੜੇ-ਕਿਹੜੇ ਪਰੇਸ਼ਾਨੀਆਂ ਉਹਨਾਂ ਨੂੰ ਆ ਰਹੀਆਂ, ਕਿਉਂਕਿ ਇੱਥੇ ਪੋਲੂਸ਼ਨ ਇੰਨਾ ਜ਼ਿਆਦਾ ਹੈ ਕਿ ਖੜਾ ਹੋਣਾ ਮੁਸ਼ਕਿਲ ਹੈ। ਫਿਲਹਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਹੋਰ ਵਸਨੀਕਾਂ ਨਾਲ ਵੀ ਗੱਲ ਕਰੀਏ।
ਮੈਂ ਦੱਸਣਾ ਚਾਹੁੰਦਾ ਇੱਕ ਗੱਲ ਹੋਰ।
ਜੀ।
ਇੱਥੇ ਜਿਹੜੇ ਸਾਡੇ ਬੱਚੇ ਆ, ਚਾਹੇ ਸਾਡੀ ਏਜ ਦੇ ਆ, ਚਾਹੇ ਬਜ਼ੁਰਗ ਹੈ, ਚਾਹੇ ਲੇਡੀਜ਼ ਹੈ, ਅਸਥਮੈਟਿਕ ਪ੍ਰੋਬਲਮ ਉਹਨਾਂ ਨਾਲ ਹੋ ਗਈ ਹੈ। ਅਸਥਮੇ ਦੀ ਬਿਮਾਰੀ ਲੱਗ ਗਈ ਵੀ। ਮੈਂ ਪ੍ਰਸ਼ਾਸਨ, ਮਿਊਨਿਸਪਲ ਕਮੇਟੀ ਹੋ ਗਿਆ, ਐਸਡੀਐਮ nangal ਹੋ ਗਿਆ, ਡੀਸੀ rupnagar ਹੋ ਗਿਆ, punjab ਪੋਲੂਸ਼ਨ ਬੋਰਡ ਹੋ ਗਿਆ, ਹੱਥ ਜੋੜ ਕੇ ਇਹਨਾਂ ਨੂੰ ਬੇਨਤੀ ਹੈ, ਮਸਲਾ ਹੱਲ ਕੀਤਾ ਜਾਵੇ, ਨਹੀਂ ਤਾਂ ਅਸੀਂ ਸਵੇਰ ਨੂੰ ਮਿਊਨਿਸਪਲ ਕਮੇਟੀ ਦੀ ਗੱਡੀ ਨਹੀਂ ਇੱਥੇ ਆਉਣ ਦੇਣੀ।
ਧਰਨਾ ਲਾ ਲੈਣਾ ਆਪਾਂ ਸਵੇਰੇ।
ਧਰਨਾ ਲੱਗੂਗਾ ਜ਼ਰੂਰ।
ਬਿਲਕੁਲ, ਹੱਥ ਜੋੜ ਕੇ ਬੇਨਤੀ ਕਰ ਰਹੇ ਨੇ ਸਥਾਨਕ ਵਸਨੀਕ ਕਿ ਆਖਿਰ ਇਹਨਾਂ ਦੀ ਸੁਣ ਲਿਓ। ਡੀਸੀ ਮੈਡਮ ਨੂੰ ਵੀ ਸਾਡੀ ਬੇਨਤੀ ਹੈ ਕਿ ਇੱਕ ਵਾਰ nangal ਸ਼ਹਿਰ ਦੇ ਹਾਲਾਤ ਆ ਕੇ ਜ਼ਰੂਰ ਵੇਖਣ, ਜਾਂ ਫਿਰ ਐਸਡੀਐਮ ਮੈਡਮ nangal ਇੱਕ ਵਾਰ ਜ਼ਰੂਰ ਮੌਕੇ ਤੇ ਆਉਣ ਤੇ ਹਾਲਾਤ ਵੇਖਣ। ਸਥਾਨਕ ਵਸਨੀਕ ਸਾਡੇ ਨਾਲ ਮੌਜੂਦ ਹੈ। ਬ੍ਰਦਰ, ਕਿਵੇਂ ਦੇ ਹਾਲਾਤ ਹੈ?
ਸਰ, ਤੁਹਾਡੇ ਸਾਹਮਣੇ ਹੀ ਆ। ਅੱਜ ਮੇਰੇ ਖਿਆਲ ਪੰਜਵਾਂ ਦਿਨ ਹੋ ਗਿਆ। ਪਰਸੋਂ ਰਾਤ ਵੀ 11 ਵਜੇ ਤੱਕ ਮੈਂ ਇੱਥੇ ਐਂਬੂਲੈਂਸ ਦੀ, ਸੌਰੀ, ਫਾਇਰ ਬ੍ਰਿਗੇਡ ਦੀ ਵੇਟ ਕੀਤੀ। ਜਾ ਕੇ 11 ਵਜੇ ਐਂਬੂਲੈਂਸ, ਫਾਇਰ ਬ੍ਰਿਗੇਡ ਆਈ ਹੈ। ਸਰ, ਮੈਂ ਨਹੀਂ ਕਹਿੰਦਾ ਵੀ 5 ਮਿੰਟ ਵੀ ਖੜੀ ਇੱਥੇ। ਥੋੜਾ ਜਿਹਾ ਫੁਆਰਾ ਕੀਤਾ ਇਹਨਾਂ ਨੇ ਪਾਣੀ ਦਾ, ਮੁੜ ਕੇ ਕਹਿੰਦੇ ਨਹੀਂ ਜੀ, ਇਹ ਬੱਸ ਤੋਂ ਬਾਹਰ ਹੈ। ਅੱਜ ਦੁਪਹਿਰੇ
ਫਾਇਰ ਬ੍ਰਿਗੇਡ ਵਾਲਿਆਂ ਨੇ ਬੋਲਿਆ ਕਿ ਅੱਗ ਬੁਝਾਣੀ ਬੱਸ ਤੋਂ ਬਾਹਰ ਹੈ।
ਬੱਸ ਤੋਂ ਬਾਹਰ ਹੈ ਕਹਿੰਦੇ ਸਾਡੇ।
ਫਿਰ ਕੌਣ ਬੁਝਾਏਗਾ?
ਉਹ ਤਾਂ ਹੁਣ ਇਹਨਾਂ ਨੂੰ ਪਤਾ ਹੋਣਾ ਜੀ ਕੌਣ ਬੁਝਾਏਗਾ। ਹੁਣ ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਜਾ ਕੇ ਕਿਸੇ ਵੀ ਘਰ ਚਲੇ ਜਾਓ, ਕਿਸੇ ਵੀ ਦੇ ਵੀ, ਬਿਲਕੁਲ ਹਰ ਕਮਰੇ ਵਿੱਚ ਧੂੰਆਂ ਘੁੰਮ ਰਿਹਾ ਭਾਜੀ। ਦੁਨੀਆ ਭਰ ਦਾ ਗੰਦ ਹੈ, ਸਾਰਾ ਰਿਹਾਇਸ਼ੀ ਏਰੀਆ ਭਾਜੀ, ਕੋਈ ਜੰਗਲ ਨਹੀਂ ਹੈ, ਠੀਕ ਹੈ। ਹਨੇਰੀ ਚੱਲਦੀ ਹੈ, ਜੋ ਗੰਦ ਹੈ, ਕੋਈ ਪੋਲੀਥੀਨ ਹੈ, ਕੁਛ ਹੈ, ਸਾਰਾ ਉੱਡ ਕੇ ਘਰਾਂ 'ਚ।
ਅੱਛਾ, ਸਭ ਤੋਂ ਜ਼ਿਆਦਾ ਜਿਹੜਾ ਏਅਰ ਪੋਲੂਟਡ ਹੋਇਆ ਹੈ, ਪੋਲੀਥੀਨ ਜਲਣ ਦੇ ਨਾਲ ਹੋਇਆ, ਮੰਨਦੇ ਹੋ ਇਸ ਗੱਲ ਨੂੰ?
ਬਿਲਕੁਲ, ਬਿਲਕੁਲ ਭਾਜੀ, ਬਿਲਕੁਲ।
nangal ਦੇ ਵਿੱਚ ਕਿਉਂ ਨਹੀਂ ਬੰਦ ਹੋ ਰਿਹਾ?
ਉਹ ਤਾਂ ਹੁਣ ਸਰਕਾਰਾਂ ਦੱਸ ਸਕਦੀ ਹੈ ਭਾਜੀ ਇਸ ਗੱਲ ਦਾ ਆਨਸਰ ਤਾਂ। ਠੀਕ ਹੈ, ਹੁਣ ਤੁਸੀਂ, ਮੇਰਾ ਘਰ ਮੇਨ ਰੋਡ ਤੋਂ ਜ਼ਿਆਦਾ ਨਹੀਂ ਕਿਲੋਮੀਟਰ ਨੀਚੇ ਹੈ ਭਾਜੀ। ਸਾਡੇ ਰਾਤ ਇੰਨਾ ਬੁਰਾ ਹਾਲ ਸੀ ਨਾ ਇਹਨਾਂ ਨਾਲ, ਸੋਣਾ ਦੂਭਰ ਹੋਇਆ ਸੀ ਕੋਈ ਰਾਤ। ਇੰਨੇ ਕੁ ਪਰੇਸ਼ਾਨ ਹੋਏ, ਹੁਣ ਵੀ ਸਾਨੂੰ ਇੱਥੇ ਖੜਿਆਂ ਨੂੰ ਜ਼ਿਆਦਾ ਨਹੀਂ 2 ਘੰਟੇ ਹੋ ਗਏ ਹੋਣੇ।
ਫਿਰ ਕੀ ਮੰਗ ਕਰਦੇ ਹੋ ਵੀ ਜੇ ਅੱਗ ਨਹੀਂ ਬੁਝਾਣੀ, ਟਿਕਟਾਂ ਹੀ ਕਰਾ ਦਿਓ, ਅਸੀਂ ਸ਼ਿਮਲੇ ਸ਼ਿਮਲੇ ਵੱਲ ਹੀ ਚੱਲ ਜਾਂਦੇ ਹਾਂ।
ਘੁੰਮਣ ਚੱਲ ਜਾਂਦੇ ਆ ਭਾਜੀ, ਇੱਥੇ ਵੀ ਰਹਿ ਕੇ ਕਿਆ ਕਰਨਾ ਫਿਰ? ਹੁਣ ਇੱਥੇ ਬੱਚੇ ਮਾਰਾਂਗੇ ਆਪਣੇ ਜਾਂ ਬਜ਼ੁਰਗ ਮਾਰਾਂਗੇ ਆਪਣੇ? ਹੁਣ ਮੇਰੇ ਪਾਪਾ ਉਹਨਾਂ ਦੇ ਸਟੰਟ ਪਏ ਹੋਏ ਆ।
ਜੀ।
ਮੈਂ ਤਾਂ ਸ਼ੁਕਰਗੁਜ਼ਾਰ ਆ, ਮੇਰੇ ਬ੍ਰਦਰ ਕੋਲ ਗਏ ਆ, ਹੁਣ ਹੈ ਨਹੀਂ ਇੱਥੇ। ਇਹ ਪਤਾ ਨਹੀਂ ਕਿਹੜੀ ਅਣਹੋਣੀ ਘਟਨਾ ਹੋ ਸਕਦੀ ਸੀਗੀ।
ਬਿਲਕੁਲ, ਪ੍ਰਸ਼ਾਸਨ ਜੀ, ਸਰਕਾਰ ਜੀ, ਜੇਕਰ ਤੁਸੀਂ ਅੱਗ ਨਹੀਂ ਬੁਝਾ ਸਕਦੇ ਤਾਂ ਕਮ ਸੇ ਕਮ ਇਹਨਾਂ ਨੂੰ ਟਿਕਟਾਂ ਹੀ ਕਰਾ ਦਿਓ ਤਾਂ ਕਿ nangal ਸ਼ਹਿਰ ਤੋਂ ਹੋਰ ਸ਼ਹਿਰ ਦੇ ਵਿੱਚ ਉਸ ਸਮੇਂ ਤੱਕ ਚੱਲ ਜਾਣ ਜਦੋਂ ਤੱਕ ਇਹ ਪੋਲੂਸ਼ਨ nangal ਸ਼ਹਿਰ ਦੇ ਵਿੱਚੋਂ ਨਹੀਂ ਬੰਦ ਹੁੰਦਾ। ਅਜਿਹੀ ਬੜੀਆਂ ਸਮੱਸਿਆਵਾਂ ਇਸ ਵੇਲੇ ਪੋਲੂਸ਼ਨ ਦੇ ਚੱਲਦੇ ਹੋਏ ਇਸ ਅੱਗ ਲੱਗਣ ਦੇ ਨਾਲ 4 ਤੋਂ 5 ਦਿਨ ਦੇ ਵਿੱਚ ਸਥਾਨਿਕ ਵਸਨੀਕ ਫੇਸ ਕਰ ਰਹੇ ਨੇ, ਪਰ ਹੱਲ ਕੋਈ ਨਹੀਂ ਨਿਕਲ ਰਿਹਾ। ਹੁਣ ਇਹਨਾਂ ਨੇ ਐਲਾਨ ਵੀ ਕਰ ਦਿੱਤਾ ਹੈ ਕਿ ਇਹਨਾਂ ਵੱਲੋਂ ਹਾਈਵੇ ਤੇ ਜਾਮ ਲਗਾਇਆ ਜਾਵੇਗਾ ਜੇਕਰ ਇਹ ਪਰਮਾਨੈਂਟ ਹੱਲ ਨਹੀਂ ਹੁੰਦਾ। ਤੇ ਚਲੋ ਹੋਰ ਜੋ ਵਸਨੀਕ ਹੈ ਉਹਨਾਂ ਨਾਲ ਅਸੀਂ ਕੀ ਗੱਲਬਾਤ ਕੀਤੀ, ਆਓ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਪਰੇਸ਼ਾਨੀ ਤਾਂ ਜੀ ਬਹੁਤ ਜ਼ਿਆਦਾ ਹੋਈ ਪਈ ਹੈ ਜੀ। ਪਰੇਸ਼ਾਨੀ ਦਾ ਕਾਰਨ ਇਹ ਹੈ ਵੀ ਇੱਥੇ ਕੂੜੇ ਦਾ ਡੰਪ ਹੈ ਜੀ ਇਹਨਾਂ ਦਾ, BBM ਦਾ। ਇਹਨਾਂ ਨੂੰ ਕਿਸੇ ਨੇ ਅੱਗ ਲਾਤੀ ਜੀ, ਅੱਗ ਇਹ ਪ੍ਰੋਪਰ ਤਰੀਕੇ ਨਾਲ ਬੁਝਾ ਨਹੀਂ ਰਹੇ। ਇਹ ਜਿਸ ਦਿਨ ਅੱਗ ਲੱਗੀ ਤੀ ਉਸ ਦਿਨ ਗੱਡੀਆਂ ਆਈਆਂ ਦੋ ਤਿੰਨ ਇਹਨਾਂ ਦੀਆਂ ਬੁਝਾਉਣ, ਫਾਇਰ ਦੀਆਂ, ਉਹਨਾਂ ਨੇ ਪ੍ਰੋਪਰ ਤਰੀਕੇ ਨਾਲ ਨਹੀਂ ਬੁਝਾਈ ਆ, ਬਸ ਆਪਦੀ ਫਾਰਮੈਲਿਟੀ ਕਰਕੇ ਚਲੇ ਗਏ ਜੀ। ਹੁਣ ਤੁਸੀਂ ਐਂ ਦੇਖ ਲਓ, 3 ਦਿਨ ਹੋ ਗਏ ਲਗਾਤਾਰ, 3-4 ਦਿਨ। ਸ਼ਾਮ ਨੂੰ ਇੰਨਾ ਕੁ ਬੁਰਾ ਹਾਲ ਹੋ ਜਾਂਦਾ, ਸਾਹ ਲੈਣ ਦੀ ਦਿੱਕਤ ਵੀ ਬਹੁਤ ਜ਼ਿਆਦਾ, ਵੀ ਨਾ ਤਾਂ ਅਸੀਂ ਦੁਕਾਨ ਤੇ ਬੈਠ ਸਕਦੇ, ਦੁਕਾਨ ਤੇ ਕੀ ਆਮ ਪਬਲਿਕ ਵੀ ਉਰੇ ਜਿੰਨੇ ਵੀ ਆ ਘਰ ਨੇੜੇ ਨੇ, ਉਹਨਾਂ ਨੂੰ ਇੰਨੀ ਪਰੇਸ਼ਾਨੀ ਹੈ ਜੀ। ਬਾਕੀ ਜਿੱਥੇ ਕੂੜੇ ਦਾ ਡੰਪ ਹੈ ਉਹਦੇ ਨਾਲ ਉਹ ਬਸਤੀ ਵਾਲੇ ਰਹਿੰਦੇ ਜੀ। ਚਲੋ ਅਸੀਂ ਤਾਂ ਫਿਰ ਵੀ ਥੋੜੇ ਦੂਰ ਹੈ, ਉਹਨਾਂ ਦਾ ਕੀ ਹਾਲ ਹੁੰਦਾ ਹੋਊਗਾ ਜੀ। ਉਰੇ ਕੋਈ ਸੁਣਵਾਈ ਨਹੀਂ ਹੈ, ਕੋਈ ਕੁਛ ਨਹੀਂ ਹੈ, ਵੀ ਇਹ ਨਹੀਂ ਵੀ ਦੂਜੇ ਦਿਨ ਆ ਕੇ ਇਹਨੂੰ ਬੁਝਾ ਦਿਓ, ਕੋਈ ਪ੍ਰੋਪਰ ਤਰੀਕੇ ਨਾਲ ਬੁਝਾ ਨਹੀਂ ਰਿਹਾ ਜੀ।
ਬੁਝਦੀ ਨਹੀਂ ਹੈ ਜਾਂ ਬੁਝਾਉਣ ਦੀ ਮਨਸ਼ਾ ਨਹੀਂ ਹੈ, ਇਹ ਵੀ ਦੱਸ ਕਲੀਅਰ ਕਰ ਦਿਓ ਤੁਹਾਡੇ ਮੁਤਾਬਕ।
ਸਾਡੇ ਮੁਤਾਬਕ ਤਾਂ ਬੁੱਝਣ ਨੂੰ ਤਾਂ ਕੀ ਨਹੀਂ ਬੁੱਝ ਸਕਦਾ ਜੀ, ਕਰਨ ਨੂੰ ਕੀ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ ਜੀ। ਜੇ ਹੁਣ ਉਹੀ ਭੇਜਤੀਆਂ ਫਾਰਮੈਲਟੀਆਂ ਕਰਤੀਆਂ ਜੀ, ਉਹਦੇ ਨਾਲ ਨਹੀਂ। ਅੱਗ ਲੱਗੀ ਆ, ਪ੍ਰੋਪਰ ਤਰੀਕੇ ਨਾਲ ਬੁਝਾਈ ਜਾਵੇ, ਬੁੱਝਣ ਨੂੰ ਤਾਂ ਕੋਈ ਐਡੀ ਗੱਲ ਨਹੀਂ ਹੈ ਜੀ। ਅੱਜ 5 ਦਿਨ ਹੋ ਗਏ ਲਗਾਤਾਰ।
ਅੱਛਾ, ਇੱਕ ਇਹ ਵੀ ਦੱਸ ਦਿਓ, ਹੁਣ ਇਸ ਵੇਲੇ ਸਾਹ ਲੈਣ ਦੇ ਵਿੱਚ ਕਿੰਨੀ ਦਿੱਕਤ ਹੈ? ਹਵਾ ਦੇ ਵਿੱਚ ਬਦਬੂ ਵਗੈਰਾ ਵੀ ਹੈਗੀ ਹੈ?
ਮਹਾ ਜੀ ਬਹੁਤ, ਸਾਹ ਲੈਣ 'ਚ ਇੰਨੀ ਦਿੱਕਤ ਹੈ, ਬਦਬੂ ਤਾਂ ਜੀ ਬਸ ਬੈਠੇ ਨਹੀਂ ਜਾਂਦਾ ਜੀ ਉਰੇ। ਐਮਪੀ ਦੀ ਕੋਠੀ ਉਰੇ ਪ੍ਰੋਪਰ ਨਹਿਰ ਤੇ ਸੈਰ ਕਰਨ ਆਉਂਦੇ ਜੀ। ਮੈਂ ਤਾਂ 4-5 ਦਿਨ ਚੋਂ ਕਿਸੇ ਨੂੰ ਦੇਖਿਆ ਨਹੀਂ ਉਰੇ ਸੈਰ ਕਰਦੇ ਜੀ।
ਅੱਛਾ, ਸੁਣਨੇ ਵਾਲਾ ਤੁਹਾਡਾ ਕੋਈ ਨਹੀਂ ਹੈ, ਬਾਂਹ ਤੁਹਾਡੀ ਕਿਸੇ ਨੇ ਫੜਨੀ ਨਹੀਂ, ਅੱਗ ਕਿਸੇ ਨੇ ਬੁਝਾਣੀ ਨਹੀਂ, ਫਿਰ ਕੀ ਮੰਗ ਕਰਦੇ ਹੋ?
ਫੜਨੀ ਨਹੀਂ। ਮੰਗ ਤਾਂ ਇਹੀ ਕਰਦੇ ਆ, ਜੇ ਤਾਂ ਇਹੀ ਚੱਲਦਾ ਰਿਹਾ ਸਾਨੂੰ ਤਾਂ ਧਰਨਾ ਲਾਉਣਾ ਪਊ ਜੀ ਉਰੇ। ਅਸੀਂ ਤਾਂ ਉਰੇ ਇਕੱਠੇ ਹੋ ਕੇ ਜਾਮ ਲਾਵਾਂਗੇ ਜੀ, ਫਿਰ ਵੀ ਬੁਝਾਉਣਗੇ ਜੀ।
ਕੌਣ ਜ਼ਿੰਮੇਵਾਰ ਹੋਏਗਾ ਜੀ?
ਇਹ ਸਰਕਾਰ ਹੀ ਜ਼ਿੰਮੇਵਾਰ ਹੈ ਜੀ, ਸਰਕਾਰ ਹੈ ਜੀ। ਹੁਣ ਅਸੀਂ ਪਟਿਆਲੇ ਰਹਿੰਦੇ ਜੀ ਅਸੀਂ, ਮੈਨੂੰ ਉਰੇ ਆਏ ਨੂੰ 1 ਮਹੀਨਾ ਹੋਇਆ ਜੀ। ਅਸੀਂ ਇਹ ਚੀਜ਼ ਸੋਚਦੇ ਤੇ ਵੀ ਇਹ nangal ਸ਼ਹਿਰ ਹੈ ਜਿਹੜਾ ਚੰਡੀਗੜ੍ਹ ਦਾ ਦੂਜਾ ਰੂਪ ਹੈ, ਹਰਿਆ ਭਰਿਆ ਸ਼ਹਿਰ ਹੈ।
ਹਰਿਆ ਭਰਿਆ ਸ਼ਹਿਰ।
ਪਰ ਜੋ ਮੈਂ ਉਰੇ ਦੇਖਿਆ ਕਿ ਉਰੇ ਵੀ ਜਿਹੜਾ ਕੰਮ ਹੋ ਰਿਹਾ, ਕੋਈ ਗੌਰ ਹੀ ਨਹੀਂ ਉਰੇ ਪ੍ਰਸ਼ਾਸਨ ਦੀ।
ਮਹਾ ਜੀ, ਇੱਥੇ ਦੇ ਵਿਧਾਇਕ ਵੀ ਆਂਦੇ ਜਾਂਦੇ ਆ, ਲੰਘਦੇ ਆ, ਸਭ ਨੂੰ ਪਤਾ ਜੀ, ਉਰੋਂ ਲੰਘਣਾ ਉਹਨਾਂ ਨੇ ਹੀ ਹੈ, ਰਸਤਾ ਤਾਂ ਇਹੀ ਹੈ ਜੀ। ਉਹਨਾਂ ਨੂੰ ਵੀ ਪਤਾ ਹੈ ਵੀ ਉਰੇ ਇੰਨਾ ਬੁਰਾ ਹਾਲ ਹੈ ਵੀ ਅੱਗ ਲੱਗੀ ਹੈ, ਉਹ ਵੀ ਨਹੀਂ ਆਪਣੇ ਪ੍ਰਸ਼ਾਸਨ ਨੂੰ ਖਿੱਚ ਕੇ ਵੀ ਮਤਾੜਦੇ ਵੀ ਤੁਸੀਂ ਇਹਨੂੰ ਅੱਗ ਨੂੰ ਬੁਝਾਓ। ਕੱਲ੍ਹ ਨੂੰ ਹੁਣ ਮੈਨੂੰ ਲੱਗਦਾ ਸ਼ਾਇਦ ਮੈਂ ਸੁਣਿਆ ਕੱਲ੍ਹ ਨੂੰ ਭਗਵੰਤ ਮਾਨ ਸਾਹਿਬ ਆਪ ਵੀ ਆ ਰਹੇ ਨੇ, cm ਸਾਹਿਬ। ਹੁਣ ਦੇਖੋ cm ਸਾਹਿਬ ਆਣਗੇ, ਇੱਥੇ ਧੂੰਆਂ ਹੋਊਗਾ, ਸਾਰਾ ਕੁਝ ਹੋਊਗਾ, ਫਿਰ ਵੀ ਉਦੋਂ ਪਹਿਲਾਂ ਅੱਗ ਬੁਝਾਉਣਗੇ, ਉਦੋਂ ਪਹਿਲਾਂ ਸਾਰਾ ਕੁਝ ਕਰਨਗੇ ਜੀ, ਫਾਰਮੈਲਿਟੀਆਂ ਕਰਨਗੇ, ਪਰ ਜੋ ਆਮ ਜਨਤਾ ਜੀ ਉਹਦੀ ਸੁਣਵਾਈ ਕੋਈ ਨਹੀਂ ਹੈ ਜੀ। ਉਸ ਤੋਂ ਪਹਿਲਾਂ ਪਹਿਲਾਂ ਇਹਨਾਂ ਨੇ ਜਿਹੜੀ ਆਪਣੀਆਂ ਫਾਰਮੈਲਿਟੀਆਂ ਕਰਨੀਆਂ ਕਰ ਦੇਣੀਆਂ cm ਸਾਹਿਬ ਦੇ ਕਰਕੇ।
ਜਨਤਾ ਲਵਾਰਸ।
ਉਹ ਲਵਾਰਸ ਹੈ ਜੀ, ਸੁਣਵਾਈ ਨਹੀਂ ਹੈ ਜੀ। ਅੱਜ 5 ਦਿਨ ਹੋ ਗਏ ਜੀ ਉਰੇ, 5-6 ਦਿਨ, ਦੇਖੋ ਕਿੱਧਰ ਜਾਂਦੀ ਹੈ ਗੱਲ, 5-6 ਦਿਨ।
ਵਾਪਸ ਪਟਿਆਲੇ ਚਲ ਜਾਓਗੇ ਜੇ ਇੱਦਾਂ ਹੀ ਰਿਹਾ ਫਿਰ?
ਜੇ ਤਾਂ ਇਹ ਹਾਲਾਤ ਰਹੇ, ਮੇਰਾ ਤਾਂ ਘਰ ਹਾਲੇ ਸ਼ੁਕਰ ਆ ਮੈਂ ਵੇਚਿਆ ਨਹੀਂ, ਮੈਂ ਤਾਂ ਵਾਪਸ ਚੱਲ ਜਾਊਂਗਾ ਜੀ। ਪਰ ਇਹ ਕੁਛ ਸਾਡੇ ਏਰੀਏ ਦੇ ਵਿੱਚ ਇਹ ਕੁਛ ਨਹੀਂ ਸੀ ਜੋ ਕੁਛ ਆਹ ਦੇਖਿਆ ਮੈਂ। ਸਾਡੇ ਏਰੀਏ 'ਚ ਜੇ ਕੋਈ ਇਹੋ ਜਿਹੀ ਗੱਲਬਾਤ ਹੁੰਦੀ ਹੈ ਤਕਰੀਬਨ ਤਾਂ ਉਹਦਾ ਹੱਲ ਹੁੰਦਾ, ਜੇ ਅਦਰਵਾਈਜ਼ ਨਹੀਂ ਹੁੰਦਾ ਫਿਰ ਤਾਂ ਆਹੀ ਹੈ, ਜਾਮ ਤਾਂ ਜ਼ਰੂਰੀ ਹੈ।
ਦਿੱਲੀ ਤੋਂ ਵੱਧ ਪੋਲੂਸ਼ਨ ਹੋ ਗਿਆ ਇਸ ਵੇਲੇ?
ਇਸ ਟਾਈਮ ਤਾਂ ਦਿੱਲੀ ਤੋਂ ਬਹੁਤ ਜ਼ਿਆਦਾ ਵੱਧ ਹੈ ਜੀ। ਸਾਹ ਲੈਣ ਆਈ, ਮੇਰੇ ਡੈਡੀ ਬਿਮਾਰ ਹੈ ਜੀ, ਆਹ ਨਾਲ ਹੀ ਰਹਿੰਦੇ ਆ ਇੱਥੇ, ਉਹਨੂੰ ਬੜੀ ਦਿੱਕਤ ਆਈ, ਅੱਜ ਵੀ ਡਾਕਟਰ ਕੋਲ ਜਾ ਕੇ ਆਇਆ, ਉਹ ਕਹਿੰਦੇ ਸਾਹ ਦੀ ਪ੍ਰੋਬਲਮ ਹੈ। ਬੱਚੇ ਆ ਛੋਟੇ ਛੋਟੇ, ਉਹਨਾਂ ਦਾ ਬੁਰਾ ਹਾਲ ਹੈ ਜੀ, ਬਾਹਲਾ ਨਜਾਇਜ਼, ਯਾਨੀ ਕਿ ਅਸਲ ਇਹ ਪ੍ਰਸ਼ਾਸਨ ਦੀ ਬਾਹਲੀ ਜ਼ਿਆਦਾ ਢਿੱਲ ਹੈ ਜੀ।
ਅੱਗ ਲੱਗੀ ਹੋਈ ਹੈ ਜੀ,
ਭਾਜੀ, ਧੂੰਆਂ ਬਹੁਤ ਜ਼ਿਆਦਾ ਹੈ, ਪੋਲੂਸ਼ਨ ਬਹੁਤ ਜ਼ਿਆਦਾ, ਪੂਰੀ ਸੈਰ ਜਿੰਨੇ ਲੋਕ ਕਰਦੇ ਸਭ ਬੰਦ ਹੈ। ਕੋਈ ਵੀ ਬੰਦਾ ਸੈਰ ਨੂੰ ਨਹੀਂ ਆ ਰਿਹਾ, ਸਾਹ ਲੈਣ 'ਚ ਦਿੱਕਤ ਬਹੁਤ ਹੈ ਇੱਥੇ।
ਅੱਛਾ, ਅੱਗ ਕਿੱਥੇ ਲੱਗੀ ਹੋਈ ਹੈ ਜੀ?
ਇਹ ਅੱਗ ਹੈ ਧੈਣਾ ਦੀ ਨਹੀਂ, ਡੰਪ ਬਣਾਇਆ ਵਾ ਨਾ ਜੀ। ਉਹ ਡੰਪ ਨੂੰ ਜਿਹੜਾ ਜਿੰਨਾ ਵੀ ਕੂੜਾ ਇਕੱਠਾ ਕਰਦੇ ਕਮੇਟੀ ਵਾਲੇ, ਇਹ ਸਭ ਡੰਪ ਬਣਾਇਆ ਵਾ ਇੱਥੇ।
ਕਮੇਟੀ ਵਾਲੇ ਕਿ BBMB ਵਾਲੇ?
ਕਮੇਟੀ ਵਾਲੇ ਜਾਂ BMB ਵਾਲੇ ਕੋਈ ਵੀ ਹੈ, ਕਮੇਟੀ ਵਾਲੇ ਹੈ ਵੈਸੇ ਇਹ। ਇਹ ਵੀ ਸਾਰਾ ਡੰਪ ਬਣਾਇਆ ਸਭ।
BBMB ਦਾ ਡੰਪ ਹੈ?
ਹਾਂ, BBMB ਦਾ ਡੰਪ ਹੈ ਇਹ। ਤੇ ਬਹੁਤ ਅੱਗ ਲੱਗੀ ਪਰਸੋਂ, ਗੱਡੀਆਂ ਵੀ ਕਾਫੀ ਲੱਗੀਆਂ ਰਹੀਆਂ, ਲੇਕਿਨ ਉਹ ਬੁਝਾ ਕੇ ਗਏ ਹੀ ਨਹੀਂ। ਅੱਧੀ ਕੁ ਬੁਝਾਈ, ਅੱਧੀ ਇੱਦਾਂ ਹੀ ਛੱਡ ਗਏ।
ਇੱਦਾਂ ਹੀ ਚੱਲ ਗਏ।
ਇੱਦਾਂ ਹੀ ਚੱਲ ਗਏ।
ਅੱਛਾ, ਅੱਗ ਬੁਝੀ ਨਹੀਂ, ਕੀ ਪਰੇਸ਼ਾਨੀ ਹੋ ਰਹੀ ਹੈ ਫਿਰ?
ਹੁਣ ਪਤਾ ਨਹੀਂ, ਇਹ ਧੂੰਆਂ ਪਰਸੋਂ ਚੌਥ ਦਾ ਇੱਦਾਂ ਹੀ ਚੱਲਿਆ ਵਾ ਇਹ।
ਫਿਰ nangal ਲਵਾਰਸ ਹੈ ਜੀ, ਕੋਈ ਪੁੱਛਣ ਵਾਲਾ ਨਹੀਂ?
ਕੋਈ ਪੁੱਛਣ ਵਾਲੀ ਤੁਹਾਡੇ ਸਾਹਮਣੇ ਹੀ ਹੈ ਜੀ। ਹੁਣ ਪੂਰੀ ਜਨਤਾ ਪਰੇਸ਼ਾਨ ਹੈ, ਸਾਹ ਲੈਣ 'ਚ ਦਿੱਕਤ ਬਹੁਤ ਹੈ।
ਤੁਸੀਂ ਵੀ ਏਜਡ ਹੋ ਗਏ ਹੋ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ?
ਭਾਜੀ, ਬਹੁਤ ਪਰੇਸ਼ਾਨੀ, ਅਸੀਂ ਤਾਂ ਰਹਿੰਦੇ ਇੱਥੇ ਹੀ ਹੈ, ਬਹੁਤ ਪਰੇਸ਼ਾਨੀ, ਸਾਹ ਆਉਂਦਾ ਹੀ ਨਹੀਂ ਹੈਗਾ। ਉਹ ਦੇਖੋ, ਕੋਈ ਨਹਿਰ ਦੇ ਕਿਨਾਰੇ ਕੋਈ ਨਹੀਂ ਬੰਦਾ ਸੈਰ ਕਰ ਰਿਹਾ। ਇਹ ਦੇਖ ਲਓ ਤੁਸੀਂ, ਵਿੱਚ ਵਿੱਚ ਦਰਖਤ ਸਾਰੇ ਧੂੰਆਂ ਹੀ ਧੂੰਆਂ ਚੱਲ ਗਿਆ ਅੱਗੇ ਤੱਕ।
ਇੰਨਾ ਪੋਲੂਸ਼ਨ ਹੋ ਰਿਹਾ ਆਪਣੇ ਇਲਾਕੇ ਦੇ ਅੰਦਰ, ਦੁਕਾਨ ਦੇ ਅੰਦਰ ਬੈਠਣਾ ਮੁਸ਼ਕਲ ਹੋ ਗਿਆ ਹੈ। ਸਾਹ ਲੈਣ 'ਚ ਪ੍ਰੋਬਲਮ ਆ ਰਹੀ ਹੈ। ਸ਼ਾਮ ਦੇ ਟਾਈਮ ਤਾਂ ਦਿਖਾਈ ਨਹੀਂ ਦਿੰਦਾ ਰੋਡ ਤੇ ਕੋਈ ਵੀ। ਸਾਹ ਲੈਣ 'ਚ ਬਹੁਤ ਪ੍ਰੋਬਲਮ ਹੈ। ਪ੍ਰਸ਼ਾਸਨ ਦੇਖ ਨਹੀਂ ਰਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਹੈ।
ਅੱਛਾ, ਕਾਰਨ ਕੀ ਹੈ, ਕਿੱਥੇ ਅੱਗ ਲੱਗੀ ਹੋਈ ਹੈ?
ਇਹ ਡੰਪ ਤੇ ਲੱਗੀ ਹੈ, BMB ਦਾ ਡੰਪ ਹੈ। 2 ਦਿਨ ਲਾਏ ਆ ਫਾਇਰ ਵਾਲੇ, ਉਹ ਤੋਂ ਬਾਅਦ ਕੋਈ ਨਹੀਂ ਆਇਆ ਜੀ।
ਆਂਦੇ ਆ ਜਾਂ ਨਹੀਂ ਆਂਦੇ, ਕਾਬੂ ਕੋਈ ਨਹੀਂ ਹੋ ਰਿਹਾ ਜੀ। ਪਾਣੀ ਸਾਡਾ ਇੰਨਾ ਏਰੀਏ 'ਚ ਕਾਹਤੇ ਨਹੀਂ ਕਾਬੂ ਹੋ ਰਿਹਾ ਜੀ?
ਠੀਕ ਹੈ, ਜੇ ਕਾਬੂ ਨਾ ਹੋਇਆ ਤਾਂ ਹਾਲਾਤ ਕਿਦਾਂ ਦੇ ਹੋਊਗੇ?
ਹਾਲਾਤ ਖਰਾਬ ਹੋ ਰਹੇ ਜੀ, ਕੋਈ ਨਹੀਂ ਨਿਕਲ ਰਿਹਾ ਰੋਡ ਤੇ, ਨਾ ਕੋਈ ਸੈਰ ਕਰ ਰਿਹਾ, ਨਾ ਕੋਈ ਜਾ ਰਿਹਾ ਜੀ। ਦੁਕਾਨਾਂ ਤੇ ਗਾਹਕ ਆਣੇ ਮੁਸ਼ਕਲ ਹੋ ਗਏ ਜੀ।
ਸਭ ਤੋਂ ਜ਼ਿਆਦਾ ਬੱਚਿਆਂ ਤੇ ਬਜ਼ੁਰਗਾਂ ਨੂੰ?
ਸਾਰਿਆਂ ਦੇ ਇਫੈਕਟ ਹੈ ਜੀ, ਵੱਡਿਆਂ ਦੇ ਵੀ ਇਫੈਕਟ ਹੈ ਜੀ, ਪੋਲੂਸ਼ਨ ਵਾਲਾ ਧੂੰਆਂ ਸਾਰਾ ਜੀ।
ਅੱਛਾ, ਪ੍ਰਸ਼ਾਸਨ ਦਾ ਕੋਈ ਜ਼ਿੰਮੇਵਾਰ ਵਿਅਕਤੀ ਇੱਥੇ ਆਇਆ?
ਕੋਈ ਨਹੀਂ ਨਹੀਂ, ਉੱਥੇ ਆਏ ਹੋਣਗੇ, ਫਾਇਰ ਵਾਲੇ ਆਏ, ਬਾਕੀ ਕੋਈ ਨਹੀਂ ਆਇਆ ਜੀ ਇੱਥੇ।
ਠੀਕ ਹੈ। ਤੇ ਅੱਜ ਕਿੰਨੇ ਦਿਨ ਹੋ ਗਏ ਅੱਗ ਲੱਗੀ ਨੂੰ ਤੇ ਕਿੰਨਾ?
ਮੈਂ ਕਿਹਾ ਸੈਚਰਡੇ ਦੀ ਲੱਗੀ ਹੈ, 4-5 ਦਿਨ ਹੋ ਗਏ।
4-5 ਦਿਨ ਹੋ ਗਏ।
ਹਾਂਜੀ।
ਤੁਹਾਨੂੰ ਆਸ ਹੈ ਜੀ ਵੀ ਬੁਝ ਜਾਏਗੀ ਅੱਗ?
ਭਾਈ ਹੁਣ ਤਾਂ ਕੋਈ ਨਹੀਂ ਦੇਖ ਰਿਹਾ, ਸਵੇਰੇ ਸ਼ਾਮ ਲੱਗ ਜਾਂਦੀ ਹੈ, ਕਦੇ ਹਟ ਜਾਂਦੀ ਹੈ।
ਅੱਛਾ, ਮੈਨੂੰ ਇਹ ਵੀ ਦੱਸ ਦਿਓ, ਜਿੱਥੇ ਅੱਗ ਲੱਗੀ ਹੋਈ ਹੈ ਉੱਥੇ ਕਿਹੜੀ ਕਿਹੜੀਆਂ ਚੀਜ਼ਾਂ ਹੈ ਜਿਨ੍ਹਾਂ ਨੂੰ ਅੱਗ ਲੱਗੀ ਹੋਈ ਹੈ?
ਵੇਸਟ ਹੀ ਹੈ ਜੋ ਹੈ, ਪਲਾਸਟਿਕ ਪਲੂਸਟਿਕ ਜੋ ਵੀ ਹੈ ਨਾ, ਉਹੀ ਆ ਰਿਹਾ ਜੋ।
ਟਾਇਰ ਵਗੈਰਾ। ਜੇ ਇਸ ਤਰ੍ਹਾਂ ਹਾਲਾਤ ਰਹੇ ਤਾਂ ਫਿਰ ਸ਼ਹਿਰ ਦੇ ਹਾਲਾਤ ਕਿਵੇਂ?
ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਇਸ ਟਾਈਮ ਦਾ।
ਰਾਣਾ ਜੀ, ਇੱਥੇ ਕਈ ਦਿਨ ਹੋ ਗਏ ਆ, 5-6 ਦਿਨ ਹੋ ਗਏ, ਇੰਨਾ ਧੂੰਆਂ ਉੱਡ ਰਿਹਾ ਨਾ। ਇੱਕ ਦਿਨ ਅੱਗ ਲਾਤੀ ਸੀ ਕਿਸੇ ਨੇ, ਉਹ ਤੋਂ ਬਾਅਦ ਇੰਨਾ ਧੂੰਆਂ ਗਾ, ਫਾਇਰ ਬ੍ਰਿਗੇਡ ਵਾਲੇ ਬੁਝਾ ਕੇ ਤਾਂ ਗਏ ਆ, ਲੇਕਿਨ ਉਸ ਤੋਂ ਬਾਅਦ ਇੰਨਾ ਦੇਖੋ ਹੁਣ ਵੀ ਤੁਸੀਂ ਅਗਰ ਵੀਡੀਓ ਬਣਾਓਗੇ ਤੁਹਾਨੂੰ ਸਾਫ਼ ਨਜ਼ਰ ਆ ਜਾਏਗਾ ਇੱਥੇ ਵੀ ਇੱਥੇ ਕਿੰਨਾ ਪੋਲੂਸ਼ਨ ਹੈ। ਇਹਦੇ ਨਾਲ ਇੰਨੀ ਥੱਲੇ ਪਰੇਸ਼ਾਨੀ, ਸਾਰੇ ਪਾਸੇ ਏਰੀਏ ਜਿੱਧਰ ਨੂੰ ਹਵਾ ਜਾਈ ਜਾਂਦੀ ਉੱਧਰ ਤੋਂ ਬੁਰਾ ਹਾਲ ਹੈ ਸਾਰਿਆਂ ਦਾ।
ਸਾਹ ਲੈਣਾ ਮੁਸ਼ਕਿਲ ਹੋ ਗਿਆ।
ਬਹੁਤ ਜ਼ਿਆਦਾ ਮੁਸ਼ਕਿਲ ਹੈ। ਅਗਰ ਤੁਸੀਂ ਇੱਥੇ ਗਲੀ ਗੁਆਂਢ 'ਚ ਪੁੱਛੋਗੇ ਵੀ, ਕਿਤੇ ਵੀ ਮੁਹੱਲਿਆਂ 'ਚ ਵੀ ਜਾਓਗੇ, ਸਾਰੇ ਬਜ਼ੁਰਗ ਬੜੇ ਕੁਰਲਾ ਰਹੇ ਨੇ ਸਾਰੇ।
ਅੱਛਾ, ਇਹ ਮੈਨੂੰ ਇਹ ਵੀ ਦੱਸ ਦਿਓ ਕਿ ਅੱਜ ਤੱਕ ਇੰਨੀ ਭਿਆਨਕ ਅੱਗ ਇੱਥੇ ਲੱਗੀ?
ਮੈਂ ਨਹੀਂ ਦੇਖੀ ਜੀ ਇੱਥੇ ਕਦੀ ਵੀ ਇੰਨੀ ਵੀ ਇੰਨਾ ਦੇਖੋ ਕਿੰਨਾ ਧੂੰਆਂ ਹੈ ਸਾਰਾ ਪਾਸੇ। ਹੁਣ ਇਹ ਦੇਖੋ ਨਜ਼ਰ ਆ ਰਿਹਾ ਸਾਰੇ ਪਾਸੇ, ਪਰ ਪਤਾ ਨਹੀਂ ਇੰਨੇ ਦਿਨ ਹੋ ਗਏ ਕਿਉਂ ਨਹੀਂ ਹੋ ਰਿਹਾ ਇਹ।
ਮਤਲਬ ਬੁਝਦੀ ਨਹੀਂ ਹੈ ਜਾਂ ਬੁਝਾਈ ਨਹੀਂ ਜਾ ਰਹੀ ਹੈ ਜੀ?
ਬੁਝਾਈ ਤਾਂ ਹੋਣੀ ਹੈ, ਪਤਾ ਨਹੀਂ ਉਸ ਤੋਂ ਬਾਅਦ ਫਿਰ ਦੇਖੋ ਕੋਈ ਵੀ ਦੇਖਦਾ ਹੀ ਨਹੀਂ ਹੈ। ਸਾਨੂੰ ਤਾਂ ਆਪ ਸਮਝ, ਸਾਨੂੰ ਤਾਂ ਸਾਫ਼ ਪਤਾ ਆ ਜਾਂਦਾ, ਅਸੀਂ ਤਾਂ ਨੋਰਮਲ ਬੰਦੇ ਆ, ਸਾਨੂੰ ਤਾਂ ਪਤਾ ਲੱਗ ਰਿਹਾ ਵੀ ਹੈ।
ਕੋਈ ਪੁੱਛਣ ਵਾਲਾ ਨਹੀਂ, ਕੋਈ ਸੁਣਨ ਵਾਲਾ ਨਹੀਂ?
ਨਾ ਜੀ ਨਾ, ਕੋਈ ਨਹੀਂ ਆਉਂਦਾ ਇੱਧਰ ਨੂੰ ਦੇਖਣ। 2 ਕਿਲੋਮੀਟਰ ਜਾ ਕੇ ਐਨ ਸਾਫ਼, ਅੱਗੇ ਪਿੱਛੇ ਦੇਖੋ ਕਿਆ ਹਾਲ ਹੈ, ਹੁਣੇ ਹੀ ਪਤਾ ਲੱਗ ਜਾਊਗਾ।
ਅੱਛਾ, ਜੇ ਇਦਾਂ ਦੇ ਹਾਲਾਤ ਰਹੇ, ਕੋਈ ਸੁਣੂਗਾ ਨਹੀਂ, ਫਿਰ ਘਰ ਛੱਡ ਕੇ ਜਾਣ ਨੂੰ ਮਜਬੂਰ ਹੋ ਜਾਓਗੇ ਸਾਰੇ?
ਉਹ ਬੜਾ ਮਜਬੂਰ ਹੈ, ਤੇ ਮੈਂ ਤਾਂ ਕਹਿੰਦਾ ਹਸਪਤਾਲਾਂ 'ਚ ਹੀ ਜਾਣਾ ਪੈਣਾ ਸਾਰਿਆਂ ਨੂੰ ਇੱਥੋਂ। ਇੱਥੇ ਤਾਂ ਉੱਦਾਂ ਹੀ ਹਸਪਤਾਲ ਦੀਆਂ ਵਿਵਸਥਾ ਵੈਸੇ ਹੀ ਖਰਾਬ ਹੈ।
ਐਕਸੀਡੈਂਟਲ ਜ਼ੋਨ ਬਣਿਆ ਹੋਇਆ ਜੀ ਇਹਨਾਂ।
ਅੱਛਾ, ਇਹ ਧੂਏ ਨਾਲ ਐਕਸੀਡੈਂਟ ਦੇ ਵੀ ਕਾਰਨ ਬਣਦਾ ਜੀ?
ਹਾਂ, ਇਹ ਦਿਖਦਾ ਨਹੀਂ ਹੈ ਮਹਾਰਾਜ, ਧੁੰਦ ਜੀ ਟਾਈਪ ਹੈ, ਇੰਨਾ ਪੋਲੂਸ਼ਨ। ਲੋਕਾਂ ਨੂੰ ਸਾਹ ਦੇਖੋ, ਹਾਂ, ਇਹ ਪਤਾ ਨਹੀਂ ਲੱਗ ਰਿਹਾ ਲੋਕਾਂ ਨੂੰ ਕਈ ਵਾਰ।
ਸਰ, ਇੱਥੇ ਆਪਣੇ ਅੱਗ ਲੱਗੀ ਹੋਈ ਹੈ ਜੀ ਡੰਪ ਨੂੰ, ਕੂੜੇ ਦਾ ਡੰਪ ਹੈ ਜੀ। ਇਸ ਟਾਈਮ ਸਾਡਾ ਇੱਥੇ ਰਹਿਣਾ ਬਹੁਤ ਔਖਾ ਹੋਇਆ ਜੀ, ਬਹੁਤ ਬੁਰਾ ਹਾਲ ਹੈ ਜੀ।
ਅੱਛਾ, ਅੱਗ ਲੱਗੀ ਹੋਈ ਹੈ, ਇਹਨੂੰ ਬੁਝਾਇਆ ਨਹੀਂ ਜਾ ਰਿਹਾ?
ਬੁਝਾਉਣ ਆਏ ਹੈ ਜੀ, ਪਰ ਕੋਈ ਇੰਨਾ ਧਿਆਨ ਨਹੀਂ ਦਿੱਤਾ ਹੀ ਨਹੀਂ ਜੀ। ਇਸ ਟਾਈਮ ਬਹੁਤ ਸਮੱਸਿਆ ਤੇ ਬਹੁਤ ਗੁਜ਼ਰ ਰਹੇ ਜੀ ਅਸੀਂ।
ਅੱਛਾ, ਅੱਗ ਬੁਝੀ ਨਹੀਂ ਹੈ, ਪਰੇਸ਼ਾਨੀ ਕਿਹਨਾਂ ਨੂੰ ਹੋ ਰਹੀ ਹੈ?
ਪਰੇਸ਼ਾਨੀ ਜੋ ਇੱਥੇ ਜੀ ਨਹਿਰ ਦੇ ਕੰਢੇ ਘੁੰਮਣ ਵਾਲੇ ਜੀ ਦੁਕਾਨਦਾਰ ਜਾਂ ਘਰ ਪਿੱਛੇ ਹੈਗੇ ਜੀ, ਬਹੁਤ ਜ਼ਿਆਦਾ ਪਰੇਸ਼ਾਨੀ ਦਾ ਕਾਰਨ ਬਣਦਾ ਪਿਆ।
ਬਿਮਾਰੀ ਲੱਗਣ ਦਾ ਵੀ ਖਤਰਾ?
ਬਿਮਾਰੀ ਲੱਗਣ ਦਾ ਖਤਰਾ ਲੱਗਦਾ, ਸਾਹ ਦੀ ਪ੍ਰੋਬਲਮ ਚੱਲ ਰਹੀ ਹੈ ਜੀ।
ਅੱਛਾ, ਕਿੰਨੇ ਦਿਨ ਅੱਗ ਲੱਗੀ ਨੂੰ ਹੋ ਗਏ, ਕਿੰਨੇ ਦਿਨ ਬੁਝਾਉਂਦਿਆਂ ਨੂੰ?
ਇਹ 4-5 ਦਿਨ ਹੋ ਗਏ ਜੀ। ਹਾਂਜੀ।
ਅੱਜ ਕੋਈ ਬੁਝਾਉਣ ਆਇਆ?
ਅੱਜ ਸ਼ਾਇਦ ਅੱਜ ਕੋਈ ਨਹੀਂ ਆਇਆ ਜੀ।
ਅੱਜ।
ਅੱਛਾ, ਜੇ ਤਾਂ ਪ੍ਰਯਾਸ ਨਹੀਂ ਕੀਤੇ ਬੁਝਾਉਣ ਦੇ, ਫਿਰ ਤਾਂ ਅੱਗ ਬੁਝੂਗੀ ਨਹੀਂ, ਹਾਲਾਤ ਕਿਵੇਂ ਹੋਣ ਵਾਲੇ ਆ?
ਨਹੀਂ ਨਹੀਂ, ਡੇਲੀ ਹਾਲਾਤ ਬਹੁਤ ਮਾੜੇ ਹੋ ਰਹੇ ਜੀ ਇਸ ਟਾਈਮ, ਬਹੁਤ ਜ਼ਿਆਦਾ ਹੈ।
ਕੀ ਮੰਗ ਕਰਦੇ ਹੋ ਫਿਰ, ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੇ ਇਹ ਕਰਦੇ ਕਿ ਇਹਨੂੰ ਜਲਦੀ ਤੋਂ ਜਲਦੀ ਦਾ ਹੱਲ ਕੀਤਾ ਜਾਵੇ ਜੀ, ਇਹਨਾਂ ਜਾਂ ਲੋਕਾਂ ਨੂੰ ਰਾਹਤ ਮਿਲੇ ਜੀ।
ਜਾਂ ਫਿਰ ਟਿਕਟ ਬੁੱਕ ਕਰਾ ਦਿਓ ਜਾਂ ਉੱਧਰ ਚਲੇ ਜਾਓ ਸ਼ਿਮਲੇ ਸ਼ਿਮਲੇ ਵੱਲ ਕਿਤੇ।
ਬਿਲਕੁਲ ਹਾਂ, ਜਾਂ ਫਿਰ ਇਹੀ ਹੈ ਜੀ, ਜਾਂ ਟਿਕਟ ਬੁੱਕ ਕਰਾ ਦਿਓ ਜਾਂ ਹਾਂਜੀ ਹਾਂਜੀ, ਕਿ ਆਪਾਂ ਇੱਥੋਂ ਕਿਤੇ ਸ਼ਿਮਲੇ ਵੱਲ ਚੱਲ ਜਾਈਏ ਜਾਂ ਹੋਰ ਚੱਲ ਜਾਈਏ ਜੀ।
ਬੋਲ ਲਓ ਨਾ।